ਬਿਲਕੁਲ ਸਹੀ ਕਿਹਾ, ਪਰ ਤੁਸੀਂ ਮੰਨਦੇ ਹੋ ਕਿ ਅੱਜ ਕੱਲ ਜਿਹੜੀ ਅੱਜ ਕੱਲ ਦੀ ਪੀੜ੍ਹੀ ਹੈ, ਉਹ ਇੰਨਾ ਜ਼ਿਆਦਾ ਸੀਰੀਅਸਲੀ ਆਪਣੇ ਧਰਮ ਨੂੰ ਨਹੀਂ ਲੈਂਦੀ?
ਇਹਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਵੱਡੀ ਜਿਹੜੀ ਗਲਤੀ ਹੈ, ਉਹ ਮੁੱਢਲੀ ਸਿੱਖਿਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਤੇ ਘਰੋਂ ਮਿਲਦੀ ਹੈ। ਪਰਿਵਾਰਾਂ ਦੀ ਗਲਤੀ ਹੈ, ਜਿਹੜੇ ਅਸੀਂ ਵੱਖਰੇ ਵੱਖਰੇ ਕੋਠੀਆਂ ਪਾ ਕੇ ਰਹਿਣ ਲੱਗ ਗਏ ਹਾਂ। ਸਭ ਤੋਂ ਵੱਡੀ ਗਲਤੀ ਮੈਨੂੰ ਲੱਗਦਾ ਉਹ ਹੋ ਗਈ ਸਾਡੇ ਕੋਲੋਂ। ਮੈਂ ਹੁਣ ਪਿੱਛੇ ਜਿਹੇ ਗੱਲ ਕਰਕੇ ਹਟਿਆ ਸੀਗਾ ਕਿ ਜਦੋਂ ਅਸੀਂ ਪਿੰਡ ਰਹਿੰਦੇ ਸੀ, ਮੇਰਾ ਪਿੰਡ ਬਿਆਸ ਦੇ ਨਾਲ ਬੁੱਢਾ ਥੇ ਮੇਰਾ ਪਿੰਡ ਆ, ਤੇ ਜਦੋਂ ਅਸੀਂ ਪਿੰਡ ਰਹਿੰਦੇ ਸੀ ਤੇ ਮੈਂ ਘਰੋਂ ਨਿਕਲਣਾ ਤੇ ਗਲੀ ਦੇ ਵਿੱਚ ਚਾਚਿਆਂ ਤਾਇਆਂ ਦੇ ਕਈ ਮਕਾਨ ਸੀ ਸਾਡੇ, ਕੋਈ ਸਾਡੇ ਸ਼ਰੀਕੇ ਚੋਂ, ਕੋਈ ਸਾਡੇ ਆਪਣੇ, ਕੋਈ ਭਾਈਚਾਰੇ ਚੋਂ। ਸੋ ਮੈਨੂੰ ਲੱਗਦਾ ਕਿ ਜੇ ਘਰੋਂ ਮੇਰੀ ਮੰਮੀ ਨੇ ਪਟਕਾ ਬੰਨ੍ਹ ਕੇ ਭੇਜਣਾ ਤੇ ਕਿਸੇ ਨੇ ਕਹਿਣਾ, "ਇੱਧਰ ਆ, ਤੇਰਾ ਜੂੜਾ ਟੇਢਾ, ਮੈਂ ਜੂੜਾ ਸਿੱਧਾ ਕਰਾਂ।" ਉਹਨੇ ਜੂੜਾ ਸਿੱਧਾ ਕਰ ਦੇਣਾ। ਕਿਸੇ ਨੇ ਕਹਿਣਾ, "ਇੰਨੀ ਘੁੱਟ ਕੇ ਪਟਕਾ ਬੰਨ੍ਹਿਆ, ਦਿਮਾਗ ਦਾ ਖੂਨ ਰੁਕ ਗਿਆ, ਪਟਕਾ ਹੀ ਲਾਹ ਦੇਣਾ।" ਕਿਸੇ ਨੇ ਕਹਿਣਾ, "ਸਿਰ ਨੰਗਾ ਫਿਰਦਾ, ਤੇਰੇ ਤੇ ਰੁਮਾਲ ਪਾ ਦਾਂ।" ਮਤਲਬ ਇਹ ਇੰਨਿਆਂ ਹੱਥਾਂ ਦੇ ਵਿੱਚੋਂ ਜਦੋਂ ਬੱਚਾ ਪਲਦਾ ਸੀਗਾ ਤੇ ਮਲਟੀ ਮਤਲਬ ਕਲਚਰਲ ਪਿਆਰ ਉਹਨੂੰ ਮਿਲਦਾ ਸੀ, ਹਰ ਬੰਦੇ ਵੱਲੋਂ ਉਹਨੂੰ ਕੁਛ ਨਾ ਕੁਛ ਸਿੱਖਿਆ ਰੋਜ਼ ਮਿਲਦੀ ਸੀ। ਕੋਈ ਕਹਿੰਦਾ ਚਮਚਾ ਐਂ ਫੜ, ਕੋਈ ਕਹਿੰਦਾ ਵੀ ਚਮਚਾ ਛੱਡ, ਹੱਥ ਨਾਲ ਖਾ ਲੈ, ਕੋਈ ਕਹਿੰਦਾ ਚਮਚਾ ਸੱਜੇ ਹੱਥ ਨਾਲ ਫੜ, ਕੋਈ ਕਹਿੰਦਾ ਲੈ ਆਹ ਖਾ, ਕੋਈ ਕਹਿੰਦਾ ਤੂੰ ਖੀਰੇ ਕਿਉਂ ਨਹੀਂ ਖਾਂਦਾ। ਮਤਲਬ ਤੁਸੀਂ ਇੱਕ ਪਰਿਵਾਰ ਦੇ ਵਿੱਚ ਭਾਂਤ ਭਾਂਤ ਦੇ ਲੋਕ ਰਹਿੰਦੇ ਨੇ। ਜਦੋਂ ਬੱਚਾ ਉਹਨਾਂ ਦੇ ਵਿੱਚ ਪਲਦਾ ਸੀ ਤਾਂ ਉਹ ਇੱਕ ਖੂਬਸੂਰਤ ਇਨਸਾਨ ਬਣ ਕੇ ਨਿਕਲਦਾ ਸੀ, ਇੱਕ ਗੁਲਦਸਤਾ ਬਣ ਜਾਂਦਾ ਸੀ, ਹਨਾ? ਕਿਉਂਕਿ ਕਈ ਕਈ ਕਾਰੀਗਰਾਂ ਨੇ ਉਹਨੂੰ ਤਰਾਸ਼ਿਆ ਹੁੰਦਾ ਉਸ ਬੱਚੇ ਨੂੰ। ਹੁਣ ਅਸੀਂ ਸ਼ਹਿਰ 'ਚ ਆ ਗਏ ਹਾਂ, ਇੱਥੇ ਇੱਕ ਤੇ ਇਕੱਲਾ ਪਰਿਵਾਰ, ਮਾਂ ਤੇ ਪਿਓ ਜਾਂ ਬੱਚੇ। ਬੱਚੇ ਵੀ ਅੱਜ ਕੱਲ੍ਹ ਆਲਮੋਸਟ ਇੱਕ ਹੀ ਆ। ਮੇਰੇ ਸਰਕਲ 'ਚ ਕਿੰਨੇ ਜਾਣੇ ਨੇ, ਉਹਨਾਂ ਦਾ ਇੱਕੋ ਇੱਕੋ ਹੀ ਬੱਚਾ, ਨਾ ਬੱਚੇ ਦੇ ਨਾਲ ਖੇਡਣ ਵਾਲਾ ਕੋਈ, ਨਾ ਕੋਈ ਗੱਲ ਕਰਨ ਵਾਲਾ। ਫਿਰ ਅਸੀਂ ਦੂਜਾ ਸਭ ਤੋਂ ਵੱਡੀ ਚੀਜ਼ ਬੱਚਿਆਂ ਦੇ ਹੱਥ 'ਚ ਟੀਵੀ ਦਾ ਰਿਮੋਟ ਫੜਾਤਾ। ਅਸੀਂ ਆਪਣੀ ਸਹੂਲਤ ਵਾਸਤੇ ਬੱਚੇ ਦੇ ਹੱਥ 'ਚ ਮੋਬਾਈਲ ਫੜਾਤਾ ਵੀ ਬਿਜ਼ੀ ਰਵੇ, ਸਾਡਾ ਦਿਮਾਗ ਨਾ ਖਾਵੇ। ਉਹ ਸਿੱਖੂਗਾ ਕਿੱਥੋਂ? ਫਿਰ ਅਸੀਂ ਕਹਿੰਦੇ ਜਦੋਂ ਵੱਡਾ ਹੁੰਦਾ ਵੀ ਇਹ ਸਾਡੀ ਗੱਲ ਨਹੀਂ ਸੁਣਦਾ, ਅਸੀਂ ਟਾਈਮ ਨਹੀਂ ਦਿੱਤਾ ਬੱਚੇ ਨੂੰ। ਜਿੱਦਾਂ ਓਵਰਸੀਜ਼ ਦੀ ਕਹਾਵਤ ਹੈ ਇੱਕ ਕਿ ਬਚਪਨ ਦੇ ਵਿੱਚ ਬੱਚਿਆਂ ਨੂੰ ਕਿੰਡਰ 'ਚ ਛੱਡਦੇ ਨੇ, ਜਦੋਂ ਬੱਚੇ ਵੱਡੇ ਹੋ ਜਾਂਦੇ ਉਹ ਬਿਰਧ ਆਸ਼ਰਮ ਛੱਡ ਆਉਂਦੇ ਨੇ, ਓਲਡ ਏਜ ਹੋਮ, ਵੀ ਤੁਸੀਂ ਹੁਣ ਤੁਸੀਂ ਜਾਓ। ਇਹ ਲੈਣੇ ਸਮੇਂ ਦਾ ਚੱਕਰ ਆ, ਘੁੰਮ ਕੇ ਆਉਣਾ ਹੀ। ਸੋ ਮੈਨੂੰ ਲੱਗਦਾ ਸਭ ਤੋਂ ਵੱਡੀ ਜਿਹੜੀ ਮੁੱਢਲੀ ਸਿੱਖਿਆ ਆ, ਉਹ ਘਰ ਤੋਂ ਹੈ, ਮਾਂ ਪਿਓ ਦੀ ਗਲਤੀ ਹੈ। ਮਾਂ ਪਿਓ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ, ਜਿਹਦੇ ਕਰਕੇ ਬੱਚੇ ਧਰਮ ਤੋਂ, ਸਿੱਖੀ ਤੋਂ, ਕਲਚਰ ਤੋਂ ਦੂਰ ਹੁੰਦੇ ਨੇ।